ਸਾਰੇ ਤੁਰਦਾ ਵੀ ਇਹਨਾਂ ਨਾਲ ਹੀ ਆ ਤੇ
ਤੁਰਦਾ ਵੀ ਬਾਹਾਂ ਨਾਲ ਹੀ ਹੈ। ਆਇਓ ਮਾੜਾ ਜਿਹਾ ਤੁਰ ਕੇ।
ਕੰਮ ਵੀ ਇਹਨਾਂ ਨਾਲ ਹੀ।
ਆਹ ਦੇਖ ਲਓ ਵੀ ਦੋਸਤੋ, ਆਪਾਂ ਕੰਮ ਕਰਨ ਵਾਲਾ ਚਾਹੀਦਾ। ਆਹ ਦੇਖੋ ਬਾਈ, ਆਹ ਲਾ ਲਓ ਵੀ ਸਾਰਾ ਕੰਮ ਹੈ ਜਿਹੜਾ ਇਹ ਇਸ ਤਰ੍ਹਾਂ ਕਰਦਾ ਹੈ। ਬਾਹਾਂ ਦੇ ਸਹਾਰੇ ਹੀ ਚੱਲਦਾ ਹੈਗਾ। ਦੇਖ ਸਕਦੇ ਹੋ ਦੋਸਤੋ, ਉਗਰਾਹਾਂ ਪਿੰਡ ਦੇ ਵਿੱਚ ਬੈਠੇ ਸੀਗੇ। ਇੱਥੇ ਆ ਬਾਈ ਮਿਹਨਤ ਕਹਿੰਦੇ ਆਪਾਂ, ਅੰਗ-ਹੀਣ ਹੈ, ਲਗਭਗ 80, ਦੋਏ ਲੱਤਾਂ ਤਾਂ ਐਂ ਲਾ ਲਓ ਵੀ ਜਮੇ ਕੰਮ ਨਹੀਂ ਕਰਦੀਆਂ।
ਟੋਬੇ ਕੰਨੀ ਵੀ ਔਖਾ ਤਾਂ ਵਿਚਾਰਾ, ਤੁਰਿਆ ਤੋਂ ਨਹੀਂ ਜਾਂਦਾ, ਲੰਘਿਆ ਤੋਂ ਨਹੀਂ ਜਾਂਦਾ।
ਪਰ ਫੇਰ ਵੀ ਮਿਹਨਤ ਹੈ ਜਿਹੜੀ ਕਰ ਰਿਹਾ ਹੈ।
ਫਿਰ ਰੋਟੀ ਢਿੱਡ ਮੰਗਦਾ ਜੀ।
ਢਿੱਡ ਰੋਟੀ ਮੰਗਦਾ ਹੈ।
ਢਿੱਡ ਮੰਗਦਾ ਜੀ।
ਸਾਈਕਲਾਂ ਦੇ ਵੀ।
ਸਾਈਕਲਾਂ ਦੇ, ਗੱਡੀਆਂ ਕਾਰਾਂ ਦੇ ਕੰਮ ਤਾਂ ਕੋਈ ਕਰਾ ਲੈ ਤੂੰ।
ਆਹ ਦੇਖੋ ਜੀ, ਦੇਖ ਸਕਦੇ ਹੋ ਜੀ। ਪਰ ਕਹਿੰਦੇ ਹੁੰਦੇ ਨੇ, ਜਿਹਨੇ ਕਰਨਾ ਹੈ, ਉਹ ਕਰ ਏ ਲੈਂਦਾ ਹੈ।
ਜਿਹਨੇ ਕਰਨਾ ਨਹੀਂ, ਉਹ ਗੱਭਰੂ ਫਿਰਦੇ ਨੇ ਜਵਾਨ ਬਈ।
ਹਾਂਜੀ।
ਗੱਭਰੂ ਜਵਾਨ ਫਿਰਦੇ ਨੇ, ਜਿਹਨੇ ਕਰਨਾ ਹੀ ਨਹੀਂ।
ਹਾਂ, ਜਿਹਨੇ ਕਰਨਾ ਨਹੀਂ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜੀ ਮਿਹਨਤ ਹੈ ਜਿਹੜੀ ਨੌਜਵਾਨ, ਆਹ ਦੇਖੋ, ਆਪਦੇ ਹੱਥੀਂ ਆਪ, ਇਹ ਦੇਖੋ, ਸਾਰਾ ਕੁਝ ਆਪ ਕਰਕੇ। ਕੀ ਨਾਮ ਹੈ ਬਾਈ ਜੀ?
ਬਿੱਟੂ ਸਿੰਘ ਹੈ ਜੀ।
ਬਿੱਟੂ ਸਿੰਘ, ਕਿਹੜਾ ਪਿੰਡ?
ਆਹੀ ਪਿੰਡ ਹੈ ਜੀ, ਉਗਰਾਹਾਂ।
ਉਗਰਾਹਾਂ। ਅੱਛਾ, ਕੀ ਕੀ ਕੰਮ ਕਰ ਲੈਂਦੇ ਹੋ?
ਮੋਟਰਸਾਈਕਲਾਂ ਦਾ ਪੈਂਚਰ ਲਾਣਾ ਜੀ, ਗੱਡੀਆਂ ਕਾਰਾਂ ਦੇ, ਸਾਈਕਲਾਂ ਦਾ ਕੰਮ ਸਾਰਾ ਜਾਣਦੇ ਆ ਜੀ।